ਤੇ ਨਸੀਰਪੁਰ ਨਾਲ ਤੇ ਟਿੱਬੇ ਦਾ ਮੈਚ ਆ ਜੀ ਫੁੱਟਬਾਲ ਦਾ ਪਹਿਲਾ ਫਰੈਂਡਲੀ ਮੈਚ।
ਦੋਸਤੋ, ਗਰਾਊਂਡ 'ਚ ਪਹੁੰਚ ਗਏ ਆ। ਮੀਤ, ਠੰਡ ਅੱਜ ਤੋਬਾ ਤੋਬਾ ਹਨਾ।
ਬਹੁਤ ਜ਼ਿਆਦੀ, ਬਹੁਤ ਜ਼ਿਆਦਾ।
ਤੇ ਨਸੀਰਪੁਰ ਦੀ ਟੀਮ ਹੱਲੇ ਆਈ ਨਹੀਂ ਗੀ ਤੇ ਗਰਾਊਂਡ ਦੀਆਂ ਤਿਆਰੀਆਂ ਚੱਲ ਰਹੀਆਂ ਜੀ ਸਾਡੀ ਟੀਮ ਵੱਲੋਂ।
ਕੋਚ ਸਾਹਿਬ ਆਪ ਮੂਹਰੇ ਹੋਏ ਆ, ਕਹਿੰਦੇ ਆਪ ਪਾਉਣਗੇ ਕਲੀ। ਇੱਧਰ ਮੁੰਡੇ ਜੀ ਗਰਮ ਹੋ ਰਹੇ, ਵਾਰਮ ਅਪ, ਕਹਿੰਦੇ ਜਦੋਂ ਆਏ ਤਾਂ ਅਸੀਂ ਨਾਲ ਹੀ ਖੇਡਣਾ ਸ਼ੁਰੂ ਕਰ ਦੇਣਾ।
ਓਏ ਕਹਿੰਦੇ
ਨਸੀਰਪੁਰ ਦੀ ਟੀਮ ਕਹਿੰਦੇ ਪਹੁੰਚ ਚੁੱਕੀ ਹੈ ਮੇਰੇ ਵੀਰੋ, ਤੇ ਟਿੱਬੇ ਦੀ ਟੀਮ ਸਵਾਗਤ ਕਰਨ ਲਈ ਤੁਰੀ ਜਾ ਰਹੀ ਆ।
ਕੀ ਹਾਲ ਭਾਜੀ?
ਹਾਂਜੀ, ਕਿਦਾਂ ਸਾਹਿਬ ਜੀ, ਕਾਇਮ ਹੋ?
ਵਧੀਆ ਵਧੀਆ ਜੀ, ਤੁਸੀਂ ਦੱਸੋ ਕੈਮਾ ਕੈਮ
ਉਧਾਰੀਆਂ ਲਈਆਂ ਨਸੀਰਪੁਰ ਵਾਲਿਆਂ ਤੋਂ।
ਭੱਜਣਾ, ਬਾਲ ਛੱਡਣਾ ਨਹੀਂ, ਉਹਨੇ ਹੀ ਐਕਟਿਵ ਹੋ ਕੇ ਅੱਗੇ ਭੱਜਣਾ। ਫਾਰਵਰਡ ਦਾ ਕੰਮ ਕੀ ਹੁੰਦਾ? ਹਾਫ ਤੋਂ ਅੱਗੇ ਰਹਿਣਾ। ਬਾਲ ਨੂੰ ਉਹਦਾ ਕੋਸ਼ਿਸ਼ ਇਹ ਕਰਨੀ ਆ ਕਿ ਮੈਂ ਉਸ ਬਾਲ ਨੂੰ ਵੀ ਮੇਰਾ ਹੀ ਆ, ਮੈਂ ਇਹਦੇ ਮਗਰ ਭੱਜਣਾ। ਮੇਰੀ ਕਿੰਨੀ ਦੇਰ ਤੋਂ
ਇੱਧਰ ਟੀਮ ਦੇ ਸਪੇਅਰ, ਦਰਸ਼ਕ, ਕੋਚ, ਕਪਤਾਨ ਸਾਰੇ ਬੈਠੇ ਆ ਇੱਥੇ।
ਮਾਰੇ ਬਾਲੇ, ਜਾ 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 ਜਾ।
ਭਾਜੀ ਕਮੈਂਟਰੀ ਕਰੋ ਆ ਸੱਤੇ ਭਾਜੀ, ਕਮੈਂਟਰੀ ਕਰੋ ਆ ਕੋਈ।
ਹਾਂ, ਸੱਤੇ ਭਾਈ ਕਮੈਂਟਰੀ ਕਰੋ।
ਭਾਜੀ ਕਿੱਦਾਂ, ਠੀਕ ਆ? ਜ਼ਖਮੀ ਹੋ ਗਿਆ ਸੀ ਮੈਚ ਦੇ ਵਿੱਚ ਥੋੜੇ ਟਾਈਮ ਲਈ। ਆ ਗਏ ਦਾ ਫੋਨ ਗਵਾਚਾ ਜੀ, ਨੰਬਰ ਦੱਸ ਕੇ ਤੇ ਆਪਦਾ ਫੋਨ ਲੈ ਜਾਵੇ।
ਨਹੀਂ ਲੈ ਆਇਓ, ਦੁਕਾਨ ਵੇਚ ਦਿਓ ਤੁਸੀਂ।
ਭਾਜੀ ਤੁਹਾਡਾ ਧੰਨਵਾਦ, ਤੁਸੀਂ ਆ ਯਾਦਗਾਰੀ ਚਿੰਨ੍ਹ ਦਿੱਤਾ ਮੈਨੂੰ।
ਨਹੀਂ ਨਹੀਂ ਮਹਾਰਾਜ, ਤੁਹਾਡਾ ਧੰਨ।
ਇਹ ਮਿਲਦੇ ਹਾਂ ਆਪਾਂ ਫਿਰ ਅਗਲੇ ਮੈਚ ਦੇ ਵਿੱਚ ਨਵੀਂ ਵੀਡੀਓ ਦੇ ਨਾਲ, ਤੇ ਤਬ ਤੱਕ ਲਈ ਰੱਬ ਰਾਖਾ, ਬਾਏ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ, ਆਪਣੀ ਰਾਏ ਜ਼ਰੂਰ ਦੇਣੀ। ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ ਹਾਈਲਾਈਟ ਤੁਸੀਂ ਵੇਖ ਲਏ ਆ ਤੇ ਅੱਜ ਦਾ ਜਿਹੜਾ ਵਲੌਗ ਕਿਵੇਂ ਦਾ ਰਹਿਣ ਵਾਲਾ, ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਫੁੱਲੀ ਐਂਟਰਟੇਨਮੈਂਟ ਵਲੌਗ ਜਿਹੜੀ ਵੀਡੀਓ ਅੱਜ ਦੀ ਹੋਊਗੀ। ਤੇ ਨਸੀਰਪੁਰ ਨਾਲ ਤੇ ਟਿੱਬੇ ਦਾ ਮੈਚ ਆ ਜੀ ਫੁੱਟਬਾਲ ਦਾ ਪਹਿਲਾ ਫਰੈਂਡਲੀ ਮੈਚ। ਜਿਹੜੇ ਮੁੰਡੇ ਸਵੇਰੇ ਪੰਜ ਸਾਢੇ ਪੰਜ ਰੋਜ਼ ਖੇਡਣ ਜਾਂਦੇ ਸੀ, ਉਹਨਾਂ ਨੇ ਪਹਿਲਾ ਫਰੈਂਡਲੀ ਮੈਚ ਜਿਹੜਾ ਨਸੀਰਪੁਰ ਨਾਲ ਖੇਡਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਿੰਡਾਂ ਨਾਲ ਵੀ ਆਪਾਂ ਮੈਚ ਖੇਡਾਂਗੇ ਤੇ ਨਸੀਰਪੁਰ ਨਾਲ ਵੀ ਖੇਡਦੇ ਰਵਾਂਗੇ। ਤੇ ਦੋਸਤੋ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੇ ਆਪਾਂ ਹੁਣ ਗਰਾਊਂਡ ਦੇ ਵਿੱਚ ਜਾ ਕੇ ਤੇ ਉੱਥੇ ਆਪਣੇ ਪਹਿਲਾਂ ਯਾਰਾਂ ਮਿੱਤਰਾਂ ਨਾਲ ਮਿਲਦੇ ਹਾਂ। ਜੇ ਨਸੀਰਪੁਰ ਦੀ ਟੀਮ ਪਹੁੰਚ ਗਈ ਫਿਰ ਉਹਨਾਂ ਨੂੰ ਵੀ ਵੀਡੀਓ ਦੇ ਵਿੱਚ ਲਵਾਂਗੇ।
ਦੋਸਤੋ, ਗਰਾਊਂਡ 'ਚ ਪਹੁੰਚ ਗਏ ਆ। ਮੀਤ, ਠੰਡ ਅੱਜ ਤੋਬਾ ਤੋਬਾ ਹਨਾ, ਤੇ ਪਰ ਤੈਨੂੰ ਨਹੀਂ ਲੱਗਦੀ ਓਏ?
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਲੱਗਦੀ।
ਆ ਮੈਂ ਸਕੂਟਰੀ ਤੇ ਆਇਆ, ਤੂੰ ਤੁਰ ਕੇ ਆਇਆ, ਫਰਕ ਇਹ ਆ।
ਨਹੀਂ, ਮੈਂ ਅਟਵਾਲ ਫੜਾਉਣਾ ਆਇਆ ਮੋਟਰਸਾਈਕਲ ਤੇ।
ਅੱਛਾ, ਤੇ ਨਸੀਰਪੁਰ ਦੀ ਟੀਮ ਹੱਲੇ ਆਈ ਨਹੀਂ ਗੀ ਤੇ ਗਰਾਊਂਡ ਦੀਆਂ ਤਿਆਰੀਆਂ ਚੱਲ ਰਹੀਆਂ ਜੀ ਸਾਡੀ ਟੀਮ ਵੱਲੋਂ। ਆਪਾਂ ਲਾ ਲਈਏ ਮਾੜਾ ਜਿਹਾ। ਓ ਹਾਂ, ਇੱਧਰ ਦੇਖੋ ਤਿਆਰੀਆਂ।
ਹਾਂ ਦੇਖ, ਕੋਚ ਸਾਹਿਬ ਆਪ ਮੂਹਰੇ ਹੋਏ ਆ, ਕਹਿੰਦੇ ਆਪ ਪਾਉਣਗੇ ਕਲੀ।
ਓਏ ਕਹਿੰਦੇ ਲੈਣ ਨਹੀਂ ਪਾਣੀ।
ਇੱਕ ਉਹ ਕੋਚ ਸਾਹਿਬ ਵੀ ਜਿਨ੍ਹਾਂ ਨੇ ਆਪ ਗੋਲਾ ਸਿੱਟੇ, ਆਪ ਕਲੀ ਪਾਉਣਗੇ।
ਆਹ ਦੇਖੋ ਜੀ ਫਿਕਰ ਕਪਤਾਨ, ਕਪਤਾਨ ਸ਼ਕਲ ਦੇਖੋ ਇਹਦੀ ਪਹਿਲਾਂ।
ਟੀਮ ਲਿਆਉਣ ਚ ਪੂਰਾ ਪੂਰਾ ਯੋਗਦਾਨ ਰਿਹਾ ਇਹਦਾ।
ਟੀਮ ਲਿਆਉਣ ਚ ਪੂਰਾ ਪੂਰਾ ਯੋਗਦਾਨ ਹੀ, ਜਿਹੜੀ ਹਜੇ ਤੱਕ ਪਹੁੰਚੀ ਨਹੀਂ। ਲਾ ਫੋਨ, ਸਾਡੀ એનર્ਜੀ ਖਤਮ ਹੋ ਜਾਣੀ ਉਦੋਂ ਤੱਕ।
ਰੈੱਡ ਬੁੱਲ ਪੀਤੀ ਉਹਨੇ।
ਇੱਧਰ ਮੁੰਡੇ ਜੀ ਗਰਮ ਹੋ ਰਹੇ, ਵਾਰਮ ਅਪ ਕਹਿੰਦੇ ਜਦੋਂ ਆਏ ਤਾਂ ਅਸੀਂ ਨਾਲ ਹੀ ਖੇਡਣਾ ਸ਼ੁਰੂ ਕਰ ਦੇਣਾ। ਨਸੀਰਪੁਰ ਦੀ ਟੀਮ ਕਹਿੰਦੇ ਪਹੁੰਚ ਚੁੱਕੀ ਹੈ ਮੇਰੇ ਵੀਰੋ, ਤੇ ਟਿੱਬੇ ਦੀ ਟੀਮ ਸਵਾਗਤ ਕਰਨ ਲਈ ਤੁਰੀ ਜਾ ਰਹੀ ਆ। ਹਾਂਜੀ, ਕਿਦਾਂ ਸਾਹਿਬ ਜੀ?
ਵਧੀਆ ਵਧੀਆ।
ਕਾਇਮ ਹੋ?
ਕੈਮੋ ਕੈਮੋ।
ਬਾਬਾ ਵੀ ਲਿਆਂਦਾ ਕਿ ਨਹੀਂ?
ਬਾਬਾ ਆਊਗਾ।
ਹੈ?
ਉਹਨੂੰ ਫੋਨ ਹੀ ਕੀਤਾ ਵਾ, ਸ਼ਾਇਦ ਆਊਗਾ ਉਦਾਂ।
ਲੈ ਯਾਰ ਸੱਦੋ ਉਹਨੂੰ ਵੀ, ਉਹਨੂੰ ਤੇ ਹੀ ਘਰੇ ਛੱਡਿਆ ਆਏ ਆ।
ਉਹਨੂੰ ਹੁਣ ਥੋੜੀ ਅਲਰਜੀ।
ਪਹਿਲਾਂ ਮੇਰੀ ਬਣਾ, ਮੇਰੇ ਮੁੱਤੀ ਪਾਈ।
ਆ ਦੇਖੋ ਜੀ, ਉਧਾਰੀਆਂ ਲਈਆਂ ਨਸੀਰਪੁਰ ਵਾਲਿਆਂ ਨੂੰ।
ਅਸੀਂ ਲਾ ਲਈਏ ਫਿਰ।
ਆਦਰ ਦਿਖਾ ਸੱਤ ਨੰਬਰ।
ਹਾਲੇਲੂਇਆ।
ਜੱਸੂ ਦੀ ਜੈ, ਜੱਸੂ ਦੀ ਬੱਲੇ ਬੱਲੇ।
ਕਿੱਟ ਲੈ ਲਈ ਕਿੱਟ ਲੈ ਲਈ।
ਸਾਡੇ ਬੈਠੇ ਪਲੇਅਰ।
ਕੀ ਹੋ ਗਿਆ? ਜਿਹੜੀ
ਕੱਲੇ ਇੱਕ ਨੇ ਬੋਲਣਾ ਹੈ, ਬਾਕੀ ਕੋਈ ਵਿੱਚ ਨਾ ਬੋਲਿਓ।
ਸਭ ਤੋਂ ਵੱਡੀ ਗੱਲ ਜਿਹੜੀ ਆ, ਜਿੱਦਾਂ ਅੱਗੇ ਆਮ ਆਪਾਂ ਖੇਡਦੇ ਆ ਵੀ ਬਾਲ ਆ ਜਾਊਗਾ ਤਾਂ ਮੈਂ ਖੇਡ ਚੱਲਣਾ, ਪੂਰੇ ਜੇ ਗਿਆਰਾਂ ਵਾਰ ਖੜਾ ਕੇ ਖੇਡ ਭੱਜਣਾ, ਬਾਲ ਛੱਡਣਾ ਉਹਨੇ ਹੀ ਐਕਟਿਵ ਹੋ ਕੇ ਅੱਗੇ ਭੱਜਣਾ।
ਬੰਨੇ ਗੁੰਮ।
ਫਾਰਵਰਡ ਦਾ ਕੰਮ ਕੀ ਹੁੰਦਾ? ਹਾਫ ਤੋਂ ਅੱਗੇ ਰਹਿਣਾ। ਉਹਦਾ ਮਤਲਬ ਨਹੀਂ ਕਿ ਮੈਂ ਇੱਥੋਂ ਆ ਕੇ ਉੱਥੇ ਬਾਲ ਲੈ ਕੇ ਜਾਊਂਗਾ। ਕੋਈ ਵਿਰਲੇ ਹੁੰਦੇ ਆ। ਸਾਡਾ ਇੱਕ ਮਿੱਤਰ ਯੂਪੀ ਦਾ ਵੀ ਮੁੰਡਾ ਖੇਡਦਾ, ਉਹ ਬਾਲ ਵਾਕਿਆ ਸੀ, ਅਸੀਂ ਸਾਡੇ ਮੰਦਰ ਨਾਲ ਸਾਡਾ ਸਕੂਲ ਮੈਚ ਸੀਗਾ, ਇੱਥੋਂ ਬਾਲ ਭਜਾਇਆ ਸੀ ਤੇ ਉਹ ਮਾਰ ਕੇ ਆਇਆ, ਗੋਲ ਨਹੀਂ ਸੀ ਕਿਸੇ ਤੋਂ। ਉਹ ਕਹਿੰਦਾ ਗੋਲ ਹੈ। ਇਹ ਹੁੰਦਾ ਬਹੁਤ ਘੱਟ ਚਾਂਸ, ਜਿੱਦਾਂ ਗੋਰਾ ਕਰਦਾ ਕਰ ਸਕਦਾ ਇਹ। ਗੋਰੇ ਬਹੁਤ ਵਧੀਆ ਲੱਗਦਾ ਤੇਰੀ ਗੇਮ ਮੈਂ ਜਿਹੜੀ ਅੱਜ ਐਪਰੀਸ਼ੀਏਟ ਕਰੂੰ ਚੀਜ਼।
ਅੱਜ ਮੁੱਲ ਪਿਆ ਹੀ।
ਹਾਂ, ਤੂੰ ਬਾਲ ਭਜਾਉਣਾ ਕਿਸੇ ਮੌਕੇ ਕੱਲਾ ਲੈ ਜਾ, ਮੈਂ ਨਹੀਂ ਕਹਿੰਦਾ, ਪਰ ਹਰ ਵਾਰੀ ਹੋਈ ਹਰ ਵਾਰ ਨਾ ਉਹ ਗਲਤੀ ਕਿਉਂ ਕੇ ਬਣਾ ਲਾ ਨਾਲ ਖੇਡਦੇ ਆ ਤੇ ਮਿਸ ਨਾ ਕੋਈ ਵੀ ਕਰਿਓ, ਵਾਹ ਪੈਂਦੀ ਸਹੀ।
ਹਰ ਵਾਰੀ ਨਹੀਂ ਕਰਨੀ।
ਸਭ ਤੋਂ ਵੱਡੀ ਗੱਲ ਆ ਕਿ ਬਾਲ ਨੂੰ ਕੋਸ਼ਿਸ਼ ਇਹ ਕਰਨੀ ਆ ਕਿ ਮੈਂ ਉਸ ਬਾਲ ਨੂੰ ਵੀ ਮੇਰਾ ਹੀ ਆ, ਮੈਂ ਇਹਦੇ ਮਗਰ ਭੱਜਣਾ। ਮੇਰੀ ਕਿੰਨੀ ਦੇਰ ਤੋਂ ਮੇਰੀ ਉਮਰ ਆ ਤੇ ਮੈਂ ਬਾਲ ਮਗਰ ਕਦੇ ਅਮਰਤ ਮੇਰੇ ਨਾਲ ਦੌੜਦਾ, ਅਮਰਤ ਦੀ ਕਿੰਨੀ ਦੌੜਦਾ ਤੇ ਮੈਂ ਉਹਦੀ ਕੈਰੀ ਕਰਦਾ ਵੀ ਜਿੱਥੋਂ ਤੱਕ ਉਹ ਭੱਜਦਾ। ਤੇ ਤੁਸੀਂ ਇਦਾਂ ਹੀ ਸਾਰਿਆਂ ਨੇ ਉਹ ਉਹ ਚੀਜ਼ ਨੂੰ ਫੋਲੋ ਕਰਨਾ, ਉਹਨਾਂ ਮਗਰ ਦੇ ਭੱਜਣਾ।
ਆਂਦਾ ਵਾ।
ਪਾਸਿੰਗ ਤੋੜਨੀ ਉਹਨਾਂ ਦੀ, ਜਦੋਂ ਪਾਸਿੰਗ ਟੁੱਟ ਗਈ ਆਪੇ ਸਭ।
ਜਿਹੜਾ ਸਿੱਧਾ ਹਿੱਟ ਵੱਜੂਗੀ।
ਭੱਜ ਦੌੜ ਦੇ ਲੱਗ ਗਿਆ ਵਾ ਹੋੜੀਆਂ।
ਸਹੀ ਆ। ਜਿਹੜਾ ਫਾਉਲ ਦਾ
ਡੀ ਵਾਲਾ।
ਡੀ ਵਾਲਾ ਹੈਂਡ ਆ।
ਡੀ ਵਾਲਾ ਹੈਂਡ ਆ ਉਹ।
ਡੀ ਵਾਲਾ ਹੈਂਡ ਆ, ਤੇ ਬਾਕੀ ਆ ਜਿਹੜਾ ਭੱਜਦੇ ਦੌੜਦੇ ਹੋ ਗਿਆ ਵਾ।
ਉਹ
ਓਏ ਇੱਕ ਯਾਰ ਇਹ ਰੱਖਿਓ, ਇਹ ਨਾ ਹੋਵੇ ਤੁਹਾਡੇ ਕੋਲ ਬੰਦਾ ਬਾਲ ਖੋ ਕੇ ਲੈ ਗਿਆ, ਮਗਰ ਭੱਜਣਾ ਐਂਡ ਤੱਕ।
ਤੁਸੀਂ ਉੱਥੇ ਖੜ ਜਾਓ, ਨਾਲ ਭੱਜਣਾ ਤੇ ਇਹ ਗੱਲ ਮੈਂ
ਜਦੋਂ ਕੋਈ ਬੰਦਾ ਫੀਲ ਕਰਦਾ ਵੀ ਮੈਂ ਨਹੀਂ ਪ੍ਰੋਪਰ, ਉਹ ਆਪਣੇ ਆਪ ਨੂੰ ਆਪ ਹੀ ਕਹਿ ਦੇਵੇ ਵੀ ਬੰਦਾ ਬਦਲ ਲਓ, ਕੋਈ ਜ਼ਰੂਰੀ ਨਹੀਂ ਕਿ ਆਪਾਂ ਸਾਰੇ ਖੇਡਣ ਵਾਲੇ ਹੀ
ਚੇਂਜ ਕਰ।
ਨਹੀਂ, ਉਹ ਕੋਈ ਫਿਕਸ ਵਾ ਸਬਸਟੀਟਿਊਸ਼ਨ ਕਿ ਨਹੀਂ? ਨਹੀਂ ਨਹੀਂ, ਕੋਈ ਫਿਕਸ ਨਹੀਂ। ਅੱਛਾ,
ਹਾਂ।
ਬਸ ਠੀਕ ਆ, ਜੇ ਜਿਹਨੂੰ ਯਾਰ ਲੱਗੂਗਾ ਮਤਲਬ ਰੈਸਟ ਕਰਨੀ।
ਚਲੋ ਭਾਈ, ਸਾਰੀ ਟੀਮ ਨੂੰ best of luck.
Best of luck Bhai.
Best best of luck.
ਤੁਸੀਂ ਬਾਹਰ ਬੈਠੇ ਨੇ ਇਹ ਜੱਜ ਕਰਨਾ, ਜਿਹੜਾ ਪਲੇਅਰ ਹਲਕਾ ਖੇਡਦਾ ਨਾ ਹਾਂ, ਉਹਨੂੰ ਚੇਂਜ ਕਰਨਾ।
ਉਹ ਚੇਂਜ ਕਰ ਦਿਓ।
ਬਸ ਠੀਕ।
ਗੁੱਡ ਮੁੰਡਿਆ, ਇੱਕ ਜ਼ੀਰੋ ਨਾਲ ਆਪਾਂ ਵੱਡੀ ਪ੍ਰਾਪਤੀ ਵੱਡੀ ਪ੍ਰਾਪਤੀ ਹੋਈ ਹੈ। ਓ ਬਾਹਰ ਨਿਕਲ। ਉਹ ਗੁੱਡ ਜੌਬ ਮੁੰਡਿਆ।
ਕੱਲੇ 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 ਜਾ ਭੱਜਾ।
ਚਲੋ ਭੱਜ ਗਿਆ ਵੀ, ਲਾ ਦੇ ਲਾ ਦੇ।
ਨਹੀਂ ਨਹੀਂ ਨਹੀਂ, ਲਾਉਣਾ ਨਹੀਂ।
ਜੈ ਚਲੀ ਦਾਦੇ।
ਉੱਪਰ ਤੇ ਚੜ ਜਾ ਅੱਗੇ ਨਿਕਲੇ ਯਾਰ, ਮੜਾ ਆ ਪਾਸ ਕਰੋ ਅੱਗੇ।
ਇਹਦੇ ਤੇ ਪੈ ਗਿਆ ਹੋਣਾ ਤਾਂ ਫੜ।
ਮੈਂ ਇੱਥੇ ਆ ਕੇ ਮੁੱਤੀ।
ਹਾਂ ਬਾਹਰ ਯਾਰ, ਖਿੱਚ ਗਏ।
ਲੈ ਲੈ ਭਾਈ। ਸ਼ਾਵਾ ਯਾਰ ਭਾਜੀ, ਸਾਬੀ ਗੁੱਡ ਵਾ ਯਾਰ। ਏ ਓਏ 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 ਓਏ।
ਜਿਹੜੀ ਉਹਨਾਂ ਦੀ ਸਾਰੀ ਅਟੈਕਿੰਗ ਸਹੀ ਚੱਲਦੀ, ਉਹ ਜਲਦੀ ਚਾਂਸ ਸੈਂਟਰ ਚੋਂ ਜਾਂ ਉਧਰ ਇੱਧਰ ਉਹਨਾਂ ਦਾ ਅਟੈਕ ਸਹੀ ਨਹੀਂ ਹੈਗਾ। ਸੈਂਟਰ ਚੋਂ ਦੀ ਹਿੱਟ ਹੁੰਦੀ ਮੁੰਡੇ ਦੀ, ਬਸ ਇੱਕੋ ਜਗ੍ਹਾ ਗੋਲ ਹੋਇਆ, ਉਹਨੂੰ ਛੱਡੋ ਨਾ ਬਸ।
ਠੀਕ ਆ, ਆ ਇਹਨੂੰ ਸਮਝਾ ਦੋ।
ਨਹੀਂ, ਆਰਾਮ ਨਾਲ ਟੇਕ ਕੇ।
ਗਲਤ ਨਹੀਂ, ਗੋਲ ਮੈਂ ਇਹਨੂੰ ਹੋ ਗਿਆ, ਵੱਖਰੀ ਗੱਲ ਆ। ਪਾਸਿੰਗ ਨਹੀਂ ਹੋਇਆ, ਇਹਨੇ ਗੱਡੀ ਲੈਣ ਦੇ ਤੁਸੀਂ ਪਤਾ।
ਆਹ ਦੇ ਕੋਚ ਸਾਡੇ।
ਪਤਾ ਗੱਲ ਕੀ ਆ?
ਹਾਂਜੀ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ, ਮੈਚ ਚੱਲ ਰਿਹਾ ਟਿੱਬਾ ਵਰਸੇ ਨਸੀਰਪੁਰ ਤੇ ਟਿੱਬਾ ਚਾਰ ਦੋ ਨਾਲ ਗੋਲਾਂ 'ਚ ਅੱਗੇ ਆ ਜੀ। ਤੇ ਇੱਧਰ ਟੀਮ ਦੇ ਸਪੇਅਰ, ਦਰਸ਼ਕ, ਕੋਚ, ਕਪਤਾਨ ਸਾਰੇ ਬੈਠੇ ਆ ਇੱਥੇ। ਪਵਨ, ਜੋਤ, ਕਿਦਾਂ ਸ਼ੈਂਪੂ?
ਉਹ ਨਾਂ ਕੀ ਹੈ ਤੇਰਾ?
ਮੇਰਾ ਨਾਮ ਭਾਜੀ ਹੈਰੀ।
Harry Harry ਤੇ ਆਹ ਮੁੰਡੇ ਦਾ ਨਾਮ ਮੈਨੂੰ ਪਤਾ ਨਹੀਂਗਾ।
Harry ਗੋਲ।
ਤੇ ਆਹ ਰਵਜੋਤ, ਫੌਜੀ ਭਾਜੀ, ਸਾਡੇ ਕੋਚ ਸਾਹਿਬ, ਸਰਪੰਚ ਸਾਹਿਬ ਤੇ ਆਹ ਦਰਸ਼ਕ ਅਮਰਕੋਟ ਤੋਂ ਆਏ ਆ ਜੀ ਖੁਸ਼ੀ। ਤੇ ਸੂਰਜ ਚੜਿਆ ਹੁਣ। ਤੇ ਸੀਨੀਅਰ ਪਲੇਅਰ ਸੱਤਾ ਭਾਜੀ ਤੇ ਸਾਬੀ ਭਾਜੀ।
ਆ ਵੀ ਬੰਦ ਕਰ ਜਾਂਦੀਆਂ ਵਾਲੇ ਜਾ ਜਾ।
ਭਾਜੀ ਕਮੈਂਟਰੀ ਕਰੋ ਸੱਤੇ ਭਾਜੀ।
ਹਾਂ ਸੱਤੇ ਭਾਈ
ਕਮੈਂਟਰੀ ਕਰੋ ਕੋਈ।
ਮੈਂ ਸੋਸ਼ਲ ਮੀਡੀਆ ਬਹੁਤ ਦੂਰ ਆ।
ਥਰੋ ਆ ਗਈ ਆ ਬਈ।
ਮੈਂ ਸੱਟ ਲੱਗੀ ਆ ਉਹਦੇ ਪੈਰ।
ਓ
ਨੋ ਨਹੀਂ, ਏਦਾਂ ਹੋ ਜਾਣਾ ਗੋਲ।
ਹਾਂਜੀ ਦੋਸਤੋ, ਮੈਚ ਚੱਲਦਾ ਰਿਹਾ ਸੀ ਨਸੀਰਪੁਰ ਵਰਸਸ ਟਿੱਬਾ, ਤੇ ਜਿਹਦੇ ਵਿੱਚ ਟਿੱਬੇ ਦੀ ਟੀਮ ਜੇਤੂ ਰਹੀ ਆ ਜੀ। ਪੰਜ ਗੋਲ ਟਿੱਬੇ ਨੇ ਕੀਤੇ ਤੇ ਦੋ ਗੋਲ ਨਸੀਰਪੁਰ ਨੇ ਕੀਤੇ। ਤੇ ਗੇਮ ਟੱਕਰ ਜਿਹੜੀ ਆ ਜ਼ਬਰਦਸਤ ਹੋਈ ਆ, ਗਹਿ ਗੱਜ ਪੂਰੀ ਚੱਲੀ ਆ ਮੈਚ ਦੇ ਵਿੱਚ। ਕੁਛ ਝਲਕਾਂ ਆਪਾਂ ਵੀਡੀਓ ਦੇ ਵਿੱਚ ਪਾਈਆਂ, ਉਹ ਤੁਸੀਂ ਦੇਖੀਆਂ ਹੋਣੀਆਂ। ਤੇ ਆ ਭਾਜੀ ਕਿਦਾਂ, ਠੀਕ ਆ?
ਪੱਟ ਹੁੰਦੀ ਜਾਂਦਾ ਭੱਜਦੇ ਆ ਨਾ ਟੈਟ ਖੁੱਬੀ ਜਾਂਦਾ। ਸਹੀ ਹੈਗਾ।
ਜ਼ਖਮੀ ਹੋ ਗਿਆ ਸੀ ਮੈਚ ਦੇ ਵਿੱਚ ਥੋੜੇ ਟਾਈਮ ਲਈ।
ਉਹ ਸੌਰੀ ਯਾਰ, ਹੋ ਜਾਂਦਾ। ਅੱਜ ਪਹਿਲੀ ਵਾਰੀ ਹੋਇਆ ਸਾਡੇ ਅੰਦਰ ਦੀ, ਮੈਂ ਕੋਈ ਗਲਤੀ ਨਹੀਂ ਕਦੇ ਹੋਈ।
ਹਾਂ, ਨਹੀਂ ਨਹੀਂ, ਚਲੋ ਚੱਲਦੀ ਗੇਮ ਮੇਰੇ ਆਪੇ ਆਵੇ, ਮੈਨੂੰ ਵੀ ਮੋਹਰ ਮਿਲੀ ਆ। ਆ ਮੇਰੇ ਵੀ।
ਮੈਂ ਡੇਢ ਮਹੀਨਾ ਬੈਠਾ ਰਿਹਾ ਇਸੇ ਚੱਕਰ 'ਚ। ਮੇਰਾ ਇੱਥੋਂ ਹੱਡੀ ਦਾ ਫ੍ਰੈਕਚਰ ਹੋ ਗਿਆ ਸੀ ਤੇ ਅੰਗੂਠਾ ਤਿੜਕ ਗਿਆ ਸੀ।
ਵਾਹ ਹਾਂਜੀ, ਓਏ ਉਹਨਾਂ ਨੂੰ ਦੇ ਦਿੰਦੇ ਆ।
ਕੇਲਾ ਚੂਹੇ ਨੇ ਖਾਦਾ ਹੈ ਆ ਖਿੱਚ ਗਏ ਆ ਭਾਈ, ਇਹ ਵੇਖ ਪੈਸਾ ਨੀ ਦੇਣਾ ਮੈਂ।
ਚੂਹਿਆਂ ਨੇ ਕੇਲਾ ਖਾਦਾ ਹੋਇਆ।
ਆ ਇਹਦੀ ਫੋਟੋ ਖਿੱਚੀ ਅੱਗੇ ਚੱਲੀ ਵੀ ਸਿੱਧੇ ਬੰਦੇ ਨੂੰ ਜਾਂਦੀ ਹੈ। ਸਾਡੇ ਮੁੰਡੇ ਚਾਲੀ ਮੁੰਡੇ ਆਇਆ ਗਰਾਊਂਡ 'ਚ, ਪਹਿਲੀ ਵਾਰ ਵੇਖਿਆ ਮੈਂ। ਸਾਡੇ ਜੁਲਾਈ ਤੋਂ ਲੱਗੇ ਸੀ, ਨਹੀਂ ਤਾਂ ਮੈਂ ਨਹੀਂ ਕੋਈ ਵੇਖਿਆ ਹੁਣ ਤੱਕ ਕਹੀਂ।
ਵਧੀਆ ਯਾਰ। ਨਹੀਂ ਆ ਵੀ ਚਲੋ ਸੌਰੀ ਉਹ ਮੁੰਡੇ ਵੱਲੋਂ ਯਾਰ ਗਲਤੀ
ਨਹੀਂ ਨਹੀਂ ਉਹ ਲਾਈ ਜਾਂਦੀ ਉਹ
ਨਹੀਂ, ਨਹੀਂ, ਚਲੋ
ਭਾਜੀ ਦਾ ਉਹਨਾਂ ਬਾਪੂ
ਉਹਨਾਂ ਤਾਂ ਮੈਂ ਕਹਿਤਾ ਭਾਈ, ਉਹਨਾਂ ਤਾਂ ਕਹਿਤਾ ਮੈਂ ਉਹਨਾਂ ਨੂੰ ਕਹਿ
ਤੂੰ ਫਿੱਟੀ ਆ, ਇਹ ਕੀ ਗੱਲ ਆ? ਹੈਂ? ਇਹ ਨਸੀਰਪੁਰ ਦੀ ਟੀਮ ਆ ਜੀ। ਇਹ ਮੁੰਡਾ ਸਪੇਰਾਂ 'ਚ ਰਹਿ ਗਿਆ ਲੱਗਦਾ ਨਾ ਖੇਡਿਆ।
ਨਿੱਕੇ ਮੋਟੇ ਮੈਚ ਨਹੀਂ ਖੇਡੀ
ਅੱਛਾ, ਤੇ
ਇਹ ਭਾਈ ਸਪੋਰਟਰ ਵਾ।
ਓਏ ਆ ਨਹੀਂ
ਉਹ ਸ਼ਿਲਤਾ ਚੱਕ ਦੋ।
ਆ ਵਿਦੇਸ਼ੀ ਪਲੇਅਰ ਲਿਆਂਦਾ ਇਹਨਾਂ ਨੇ ਅੱਜ, ਨਿੱਕਾ ਠੱਟੇ ਵਾਲਾ।
ਆ ਫੋਨ ਕੀਤਾ ਵਾ ਭਾਜੀ, ਆ ਵੀ ਪਾ ਦਿਓ ਚੈਨਲ ਤੇ।
ਆ ਗਏ ਇਹਦਾ ਫੋਨ ਗਵਾਚਾ ਜੀ, ਨੰਬਰ ਦੱਸ ਕੇ ਤੇ ਆਪਦਾ ਫੋਨ ਲੈ
ਨਹੀਂ ਲੈ ਆਇਓ, ਦੁਕਾਨੇ ਵੇਚ ਦਿਓ।
ਇਹ ਭਾਵੇਂ ਅੱਗੇ ਚੋਰੀ ਦਾ ਹੋਵੇ, ਮੁੜ ਕੇ ਮੇਰੇ ਪਟਾ ਪਿਆ ਹੋਵੇ। ਓਏ ਹਾਂਜੀ, ਤੁਹਾਡਾ ਧੰਨਵਾਦ, ਤੁਸੀਂ ਅੱਜ ਯਾਦਗਾਰੀ ਚਿੰਨ੍ਹ ਦਿੱਤਾ ਮੈਨੂੰ, ਮੈਨੂੰ ਯਾਦ ਰਹੂਗਾ, ਮੋਹਰ ਤੁਸੀਂ ਲਾਈ ਆ।
ਇਹਦਾ ਸਨਮਾਨ ਕਰੋ।
ਚਲੋ ਠੀਕ ਹੈ ਯਾਰ। ਦੋਸਤੋ, ਇਹ ਸੀ ਅੱਜ ਦੀ ਵੀਡੀਓ ਤੇ ਬਹੁਤ ਸੋਹਣਾ ਜਿਹੜਾ ਮੈਚ ਰਿਹਾ ਜੀ ਤੇ ਫੁੱਟਬਾਲ ਦਾ, ਤੇ ਨਸੀਰਪੁਰ ਨੇ ਬਹੁਤ ਸੋਹਣੀ ਗੇਮ ਦਿਖਾਈ ਹੈ ਜੀ, ਤੇ ਸਾਰੇ ਮੁੰਡੇ ਟੱਕਰ ਦੇ ਕੇ ਖੇਡੇ ਆ, ਤੇ ਮਾੜੀ ਮੋਟੀ ਰਗੜ ਸੱਟ ਫੇਟ ਵੀ ਇੱਕ ਦੋ ਬੰਦੇ ਦੇ ਆਈ ਆ, ਤੇ ਪਰ ਚਲੋ ਬਾਹਲੀ ਜ਼ਿਆਦਾ ਨਹੀਂ ਵਿਚਾਰਿਆ। ਤੇ ਦੋਸਤੋ, ਤੇ ਮਿਲਦੇ ਆ ਆਪਾਂ ਫਿਰ ਅਗਲੇ ਮੈਚ ਦੇ ਵਿੱਚ ਨਵੀਂ ਵੀਡੀਓ ਦੇ ਨਾਲ, ਤੇ ਤਬ ਤੱਕ ਲਈ ਰੱਬ ਰਾਖਾ, ਬਾਏ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ, ਆਪਣੀ ਰਾਏ ਜ਼ਰੂਰ ਦੇਣੀ। ਬਾਏ।